ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਕੁਲਿੰਦਰ ਕੌਰ। ਸਵਾਗਤ ਹੈ ਤੁਹਾਡਾ Zee Punjab Haryana Himachal ਦੇ ਡਿਜੀਟਲ ਪਲੇਟਫਾਰਮ ਤੇ। ਕੀ ਤੁਸੀਂ ਸੁਣਿਆ ਕਿ ਗਿੱਲੇ ਫੋਨ ਨੂੰ ਚੌਲਾਂ ਦੇ ਡੱਬੇ ਦੇ ਵਿੱਚ ਰੱਖ ਕੇ ਸੁਕਾ ਦਿਓ? ਪਰ ਕੀ ਤੁਹਾਨੂੰ ਪਤਾ ਹੈ ਕਿ ਅਜਿਹਾ ਕਦੇ ਵੀ ਨਹੀਂ ਕਰਨਾ ਚਾਹੀਦਾ? ਤੁਹਾਨੂੰ ਆਪਣੇ ਫੋਨ ਨੂੰ ਚੌਲਾਂ ਦੇ ਵਿੱਚ ਰੱਖ ਕੇ ਕਦੇ ਨਹੀਂ ਸੁਕਾਉਣਾ ਚਾਹੀਦਾ। ਦਰਅਸਲ ਹੁਣ ਐਪਲ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝਾ ਕੀਤੀ ਹੈ ਤੇ ਇਸ ਦੀ ਵਜ੍ਹਾ ਦੱਸੀ ਹੈ। ਐਪਲ ਨੇ ਆਪਣਾ ਫੋਨ ਵਰਤਣ ਵਾਲਿਆਂ ਨੂੰ ਇਹ ਸਲਾਹ ਦਿੱਤੀ ਹੈ ਕਿ ਭਿੱਜੇ ਹੋਏ ਫੋਨ ਨੂੰ ਚੌਲਾਂ ਦੇ ਵਿੱਚ ਰੱਖ ਕੇ ਨਾ ਸੁਕਾਇਆ ਜਾਵੇ। ਭਿੱਜੇ ਹੋਏ ਫੋਨ ਨੂੰ ਚੌਲਾਂ ਦੇ ਡੱਬੇ ਦੇ ਵਿੱਚ ਰੱਖ ਕੇ ਸੁਕਾਉਣ ਦੀ ਸਲਾਹ ਕਾਫੀ ਪੁਰਾਣੀ ਹੈ ਤੇ ਲੋਕ ਘਰੇਲੂ ਨੁਸਖਿਆਂ ਵਾਂਗ ਇਸ ਨੂੰ ਆਮ ਹੀ ਵਰਤਦੇ ਨੇ। ਜਦੋਂ ਕਿਸੇ ਦਾ ਫੋਨ ਪਾਣੀ ਦੇ ਵਿੱਚ ਡਿੱਗ ਜਾਂਦਾ ਤੇ ਲੋਕ ਇਹੀ ਚੀਜ਼ ਯੂਜ਼ ਕਰਦੇ ਨੇ। ਮਾਹਰ ਲੰਬੇ ਸਮੇਂ ਤੋਂ ਹਾਲਾਂਕਿ ਇਸ ਦੇ ਖਿਲਾਫ ਸੁਚੇਤ ਕਰਦੇ ਆ ਰਹੇ ਨੇ। ਹੁਣ ਕੰਪਨੀ ਨੇ ਖੁਦ ਕਿਹਾ ਕਿ ਚੌਲਾਂ ਦੇ ਮਹੀਨ ਕਣ ਹੁੰਦੇ ਨੇ ਜੋ ਕਿ ਫੋਨ ਦੇ ਅੰਦਰ ਦਾਖਲ ਹੋ ਕੇ ਉਪਕਰਨ ਨੂੰ ਖਰਾਬ ਕਰ ਦਿੰਦੇ ਨੇ। ਇਸ ਦੇ ਨਾਲ ਉਹ ਗਿੱਲੇ ਫੋਨ ਨੂੰ ਪੂੰਝ ਦਿੱਤਾ ਜਾਵੇ, ਪੂੰਝ ਕੇ ਮੂਧਾ ਰੱਖਣ ਦੀ ਸਲਾਹ ਦਿੱਤੀ ਗਈ ਹੈ। ਤਾਂ ਫੋਨ ਦੀ ਤਕਨੀਕ ਪਿਛਲੇ ਲੰਮੇ ਸਮੇਂ ਦੌਰਾਨ ਕਾਫੀ ਵਿਕਸਿਤ ਹੋਈ ਸੀ ਕਿ ਜਦੋਂ ਕਿਸੇ ਦਾ ਫੋਨ ਪਾਣੀ ਦੇ ਵਿੱਚ ਡਿੱਗ ਜਾਂਦਾ ਤਾਂ ਉਸ ਨੂੰ ਚੌਲਾਂ ਦੇ ਡੱਬੇ ਦੇ ਵਿੱਚ ਰੱਖ ਕੇ ਸੁਕਾਇਆ ਜਾਵੇ। ਪਰ ਹੁਣ ਐਪਲ ਨੇ ਇਹਨਾਂ ਤਰੀਕਿਆਂ ਦੇ ਵਿੱਚ ਆਪਣੇ ਗਾਹਕਾਂ ਨੂੰ ਵਰਜਿਆ। ਐਪਲ ਨੇ ਆਪਣੇ ਗਾਹਕਾਂ ਨੂੰ ਅਜਿਹੇ ਨੁਸਖਿਆਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ। ਚੌਲਾਂ ਦੇ ਵਿੱਚ ਰੱਖ ਕੇ ਸੁਕਾਉਣ ਤੋਂ ਇਲਾਵਾ ਕੰਪਨੀ ਨੇ ਗਾਹਕਾਂ ਨੂੰ ਆਪਣੇ ਫੋਨ ਗਰਮੀ ਦੇ ਕਿਸੇ ਬਾਹਰੀ ਸਰੋਤ ਦੇ ਕੋਲ ਰੱਖ ਕੇ ਜਾਂ ਦਬਾਅ ਵਾਲੀ ਹਵਾ ਵਿੱਚ ਵੀ ਸੁਕਾਉਣ ਤੋਂ ਵਰਜਿਆ। ਮਤਲਬ ਕਿ ਫੋਨ ਨੂੰ ਵਾਲ ਸੁਕਾਉਣ ਵਾਲੇ ਯਾਨੀ ਕਿ ਡਰਾਇਰ ਅਸੀਂ ਆਮ ਹੀ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ, ਰੇਡੀਏਟਰ ਜਾਂ ਫਿਰ ਬਲਬ ਉੱਪਰ ਰੱਖ ਕੇ ਸੁਕਾਉਣ ਤੋਂ ਵੀ ਗੁਰੇਜ਼ ਕਰਨ ਦੀ ਸਲਾਹ ਦਿੱਤੀ ਹੈ। ਹੋਰ ਕਿਹੜੇ-ਕਿਹੜੇ ਢੰਗ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਫੋਨ ਨੂੰ ਸੁਕਾ ਸਕਦੇ ਹਾਂ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਤੋਂ ਇਲਾਵਾ ਕੰਪਨੀ ਨੇ ਕਿਹਾ ਕਿ ਗਾਹਕ ਆਪਣੇ ਉਪਕਰਨ ਦੇ ਵਿੱਚ ਬਾਹਰੀ ਵਸਤੂਆਂ ਪਾਉਣ ਤੋਂ ਵੀ ਗੁਰੇਜ਼ ਕਰਨ, ਜਿਵੇਂ ਕਿ ਅਸੀਂ ਕਾਟਨ ਯੂਜ਼ ਕਰਦੇ ਹਾਂ ਕਿਉਂਕਿ ਕਾਟਨ ਪਾਣੀ ਨੂੰ ਸੋਖ ਲੈਂਦੀ ਹੈ ਤੇ ਨਾਲ ਹੀ ਅਸੀਂ ਪੇਪਰ ਨੈਪਕਿਨ ਵਗੈਰਾ ਯੂਜ਼ ਕਰਦੇ ਹਾਂ। ਤਾਂ ਇਸ ਦੀ ਬਜਾਏ ਲੋਕਾਂ ਨੂੰ, ਗਾਹਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਕਿਸੇ ਸੁੱਕੀ ਅਤੇ ਹਵਾਦਾਰ ਥਾਂ ਉੱਤੇ ਰੱਖ ਦੇਣਾ ਚਾਹੀਦਾ ਹੈ। ਐਪਲ ਦੀ ਇਹ ਨਵੀਂ ਸਲਾਹਕਾਰ ਸਭ ਤੋਂ ਪਹਿਲਾਂ ਮੈਕਵਰਡ ਨਾਮ ਦੀ ਇੱਕ ਟੈਕ ਵੈਬਸਾਈਟ ਦਾ ਹੈ, ਜਿਨ੍ਹਾਂ ਨੇ ਉਸ ਨੂੰ ਉਹਦੇ ਧਿਆਨ ਦੇ ਵਿੱਚ ਲਿਆਂਦਾ। ਹਾਲਾਂਕਿ ਵੈਬਸਾਈਟ ਇਹ ਵੀ ਲਿਖਦੀ ਹੈ ਕਿ ਜਿਵੇਂ-ਜਿਵੇਂ ਫੋਨਾਂ ਦੇ ਆਕਾਰ ਪ੍ਰਕਾਰ ਬਦਲ ਰਹੇ ਨੇ, ਭਵਿੱਖ ਦੇ ਵਿੱਚ ਅਜਿਹੀਆਂ ਸਲਾਹਾਂ ਦੀ ਲੋੜ ਨਹੀਂ ਰਹਿ ਜਾਵੇਗੀ, ਕਿਉਂਕਿ ਅੱਜਕੱਲ ਫੋਨ ਵਾਟਰ ਰੈਜ਼ਿਸਟੈਂਟ ਆ ਰਹੇ ਨੇ। ਤਕਨੀਕੀ ਵਿਕਾਸ ਕਾਰਨ ਫੋਨ ਹੁਣ ਪਾਣੀ ਨੂੰ ਸਹਿਨ ਕਰਨ ਦੇ ਸਮਰੱਥ ਬਣਦੇ ਜਾ ਰਹੇ ਨੇ। ਐਪਲ ਦੇ ਹੀ ਆਈਫੋਨ ਬਾਰਾਂ ਤੋਂ ਮਗਰਲੇ ਜਿੰਨੇ ਵੀ ਸਾਰੇ ਫੋਨ ਆਏ ਹੈ, ਜੇ ਉਹ ਅੱਧੇ ਘੰਟੇ ਦੇ ਲਈ ਛੇ ਮੀਟਰ ਡੂੰਘੇ ਪਾਣੀ ਦੇ ਵਿੱਚ ਰੱਖੇ ਵੀ ਜਾਣ ਤਾਂ ਉਹਨਾਂ ਦਾ ਕੁਝ ਨਹੀਂ ਵਿਗੜਦਾ, ਫੋਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹਾਲਾਂਕਿ ਜਿਸ ਹਿਸਾਬ ਦੇ ਨਾਲ ਰਹਿਣ ਸਹਿਣ ਮਹਿੰਗਾ ਹੁੰਦਾ ਜਾ ਰਿਹਾ ਹੈ, ਲੋਕ ਆਰਥਿਕ ਤੰਗੀ ਦੇ ਕਾਰਨ ਫੋਨ ਖਰੀਦਣ ਦੇ ਵਿੱਚ ਦਿਲਚਸਪੀ ਵੀ ਲੈ ਰਹੇ ਨੇ। ਬਦਲਦੇ ਪੌਣ ਪਾਣੀ ਦੇ ਮੱਦੇਨਜ਼ਰ ਮਾਹਿਰ ਇਹ ਵੀ ਸਲਾਹ ਦੇ ਰਹੇ ਨੇ ਕਿ ਆਪਣੇ ਉਪਕਰਨਾਂ ਨੂੰ ਖਰਾਬ ਹੋਣ ਤੋਂ ਬਾਅਦ ਵੀ ਤੁਸੀਂ ਉਹਨਾਂ ਨੂੰ ਸੁੱਟੋ ਨਾ, ਮਤਲਬ ਐਵੇਂ ਫਾਲਤੂ ਰੱਖੋ ਨਾ, ਕਿਉਂਕਿ ਮੁਰੰਮਤ ਕਰਵਾ ਕੇ ਉਹਨਾਂ ਨੂੰ ਵਰਤਿਆ ਜਾ ਸਕਦਾ ਹੈ, ਲੰਬੇ ਸਮੇਂ ਤੱਕ ਅਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਉਸ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਸਲਾਹਾਂ ਹੁਣ ਪ੍ਰਸੰਗਿਕ ਬਣੀਆਂ ਰਹਿਣਗੀਆਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।